ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਜਰਸੀ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਕਲਾਸ ਆ ਤੇ ਦੋਨੇ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਬੱਗਾ ਸਿੰਘ ਆ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ ਜਰਸੀ, ਕਿਹੜਾ ਸੂ?
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ।
ਓਕੇ ਬਾਈ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ, ਕੱਲ ਦੀ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਵੀਰੇ? ਬੱਚਾ ਕੀ ਦੇਤਾ ਇਹਨੇ?
ਬੱਸੀ ਹੈ ਡਾਕਟਰ ਸਾਹਿਬ, ਬੱਸੀ ਦੇਖੋ ਡਾਕਟਰ ਸਾਹਿਬ ਜਮਾਂ
ਵੱਛੀ ਬੜੀ ਚੰਗੀ ਆ ਨਾ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਵੱਛੀ ਦੀ ਕੁਆਲਿਟੀ ਦੇਖੋ, ਫੇਸ ਫੂਸ ਬੜਾ ਪਿਆਰਾ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਹਨਾ।
ਬਾਹਲੀ ਚੰਗੀ ਬੱਸੀ ਹੈ, ਨਜਾਇਜ਼ ਡਾਕਟਰ ਸਾਹਿਬ। ਆ ਨਾੜਕਾ ਨੂੜਕਾ ਦਿਖਾ ਦਿਓ ਲਓ।
ਹੂੰ ਸਹੀ ਗੱਲ ਆ। ਬਾਕੀ ਕਲਰ ਬੜਾ ਚੰਗਾ ਕਿ ਨਹੀਂ?
ਹਾਂਜੀ,
ਬਹੁਤ ਚੰਗਾ ਬੱਚਾ ਦਿੱਤਾ। ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਨਾਲ ਹੀ ਰਲ ਜਾਣਾ।
ਬੈਡ ਦਾ ਫੇਸ ਦੇਖੋ ਲੈ, ਟੋਆ ਟੂਆ, ਬੋਦੀ ਬੋਦੀ, ਕਲਰ ਕੁਲਰ, ਕੱਦ ਬੈੱਡ, ਥਣ ਥੁਣ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ, ਚਵਾਈ ਇੱਕ ਨੰਬਰ ਆ ਜਮਾਂ ਡਾਕਟਰ ਸਾਹਿਬ।
ਚਵਾਈ ਕਿਵੇਂ ਆ ਭਰਾ? ਲੈ ਬਾਈ, ਇੱਕੋ ਜੇ ਥਣ, ਪੂਰੀ ਵਿੱਥੀ ਦੇ ਥਣ, ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ।
ਅਜੇ ਤਾਂ ਭਲਾ ਭੁਲਾ ਜਾ ਮਾੜੀ ਮੋਟੀਆਂ ਚ ਤਾਜੀ ਸੂਈ ਕਰਕੇ ਬੈਠ
ਹੂੰ ਕਿਆ ਬਾਤ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵਰੀਟ ਇੱਕ ਨੰਬਰ ਆ। ਗਰਮੀ ਘੱਟ ਮੰਨੂ, ਫੈਟ ਕਰਮ ਵਾਲੀ ਦੀ ਚੰਗੀ ਆਊ, ਮੱਝ ਨਾਲ ਦਾ ਦੁੱਧ ਦੇ ਦੇਣਾ। ਬਾਕੀ ਤੋਰਾ ਚੈੱਕ ਕਰਿਓ, ਕਿਆ ਬਾਤ। ਲੈ ਬਾਈ ਤੋਰਾ ਚੈੱਕ ਕਰੋ, ਇੱਕ ਨੰਬਰ ਆ। ਲੇਵੇ ਦੀ ਫਿਟਿੰਗ ਬੜੀ ਤਕੜੀ ਆ ਹਨਾ।
ਬਾਹਲੀ ਫਿਟਿੰਗ ਚ ਡਾਕਟਰ ਲੇਵਾ ਦਾ
ਹੂੰ ਕਿਆ ਬਾਤ ਆ ਬਾਈ। ਕਿੰਨਾ ਕੁ ਵੈਸੇ ਰਿਕਾਰਡ ਆ ਇਹਦਾ ਦੁੱਧ ਦਾ ਬਾਈ?
ਰਿਕਾਰਡ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੀਹ ਬਾਈ ਕਿਲੋ ਦੁੱਧ ਪਾਇਆ ਬੈਠ ਦਾ।
ਹੂੰ ਠੀਕ ਆ ਬਾਈ। ਲੈ ਬੱਚੇ ਦਾ ਕਰਦੀ ਆ ਥੋੜਾ ਜਿਹਾ, ਕੋਈ ਚੱਕਰ ਨਹੀਂ।
ਹਾਂਜੀ,
ਤੋਰਾ ਦੇਖੋ, ਇੱਕ ਨੰਬਰ ਆ, ਕਿਆ ਬਾਤ ਆ। ਚਵਾਈ ਚੂਈ ਓਕੇ ਆ ਹਨਾ।
ਚਵਾਈ ਇੱਕ ਨੰਬਰ ਆ ਜਮਾਂ ਡਾਕਟਰ।
ਲੇਵਾ ਦੇਖੀ ਬਾਈ, ਖੜੀ ਪੂਸ ਮੜੀ ਦਿਖਾਈਏ ਲੇਵਾ ਟਿਕਾ ਕੇ। ਲੇਵੇ ਦੀ ਫੀਡਿੰਗ ਚੈੱਕ ਕਰੋ, ਇੱਕ ਨੰਬਰ ਲੇਵਾ ਹਨਾ।
ਲੈ
ਹੂੰ ਲੈ ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਠੰਡੀ ਬਹੁਤ ਆ ਹਨਾ।
ਜਿਵੇਂ ਮਰਜ਼ੀ ਡਾਕਟਰ ਚੋਈ ਚੱਲ,
ਹੂੰ ਚਵਾਈ ਚੈੱਕ ਕਰੋ ਬਾਈ, ਲੈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ। ਚੋਣ ਬੜਾ ਚੰਗਾ ਹਨਾ, ਗੰਨੇ ਵਰਗੀ ਧਾਰ ਆ, ਖੜਕਾ ਸੁਣਦਾ ਚਵਾਈ ਦਾ।
ਬਾਹਲਾ ਚੋਣ ਚੰਗਾ ਡਾਕਟਰ।
ਬਾਕੀ ਲੇਵਾ ਲੂਵਾ ਇੱਕ ਨੰਬਰ ਆ। ਦੂਜੇ ਥਣਾਂ ਚੋਂ ਚੈੱਕ ਕਰੋ ਚਵਾਈ, ਕਿਆ ਬਾਤ ਹੈ।
ਇੱਕ ਨੰਬਰ ਚੋਣ, ਇੱਕ ਨੰਬਰ, ਬੜੀ ਚੰਗੀ ਚਵਾਈ ਆ ਹਨਾ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਹੂੰ ਲੈ ਥਣ ਨੇੜ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ ਐ ਪੂਰੀ ਵਿੱਥੀ ਤੇ ਥਣ ਪਿਆ ਕਿ ਨਹੀਂ, ਪੀੜੀ ਦੇ ਪਾਏ ਵਾ ਪਿਆ।
ਹਾਂਜੀ, ਇਹਦਾ ਭਲਾ ਭਲਾ ਜਾ ਡਾਕਟਰ, ਹਜੇ ਬੈੜ ਮਾੜੀ ਮੋਟੀ।
ਸਹੀ ਗੱਲ ਆ ਬਾਈ।
ਹਾਂ,
ਹੂੰ ਤੇ ਮੁੱਲ ਭਰਾ ਜਾਇਜ਼ ਹੋ?
ਮੁੱਲ ਜਾਇਜ਼ ਹੋਊਗੀ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋ, ਜਾਇਜ਼ ਮੁੱਲ ਹੋ। ਲੇਵਾ ਨੇੜ ਤੋਂ ਦੁਬਾਰੇ ਚੈੱਕ ਕਰਵਾਉਂਦੇ ਆ। ਲੇਵਾ ਦੇਖੋ ਕਮਾਲ ਆ, ਬਹੁਤ ਸੋਹਣੀ ਫਿਟਿੰਗ ਆ ਨਾ ਲੇਵੇ ਦੀ, ਗੁਲਾਬੀ ਥਣ ਮੁੱਠੀ ਵਾਲਾ।
ਸੀਲ ਠੰਡੀ ਡਾਕਟਰ, ਇੱਕ ਤਾਂ ਐ ਹੁੰਦਾ ਦੇਖ ਕਿੱਥੋਂ ਤਾਈਂ ਲੇਵਾ ਐ ਬੰਦ ਲੇਵੇ ਦੀ ਬੈੜ ਆ, ਇੱਕ ਤਾਂ ਐ ਹੁੰਦਾ ਵੀ।
ਹੂੰ ਸਹੀ ਆ।
ਹਾਂ,
ਹੂੰ ਲੈ ਕਿਆ ਬਾਤ ਆ ਬਈ। ਤੇ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਬੱਚਾ ਮਗਰ ਬੱਚੀ, ਜਰਸੀ ਬਰੀਡ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ ਜਰਸੀ ਚ।
ਬੱਸੀ ਦੇਖ ਡਾਕਟਰ ਕਿੰਨੀ ਚੰਗੀ ਆ ਮਗਰ ਲੈ।
ਲੈ ਬੱਚਾ ਵੀ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ, ਕਿਆ ਬਾਤ ਆ।
ਹਾਂ
ਦੋ ਦੋ ਨਗ ਮਿਲਣੇ ਆ। ਅੱਗੇ ਆ ਗਿਆ ਦੋ ਨੰਬਰ ਤੇ, ਇਹ ਵੀ ਡਾਇਮੰਡ ਪੀਸ ਹੀ ਆ, ਇਹ ਵੀ ਜਰਸੀ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਭਰਾ?
ਇਹ ਕੱਲ ਸ਼ਾਮ ਦੀ ਸੂਈ ਵੀ ਆ, ਉਹ ਜੇਰਾ ਪਈ ਆ।
ਜੇਰਾ ਬਾਲਟੀ ਚ ਰੱਖੀ ਬੈਠਾ।
ਹਾਂ,
ਬੱਚਾ ਕੀ ਦਿੱਤਾ ਇਹਨੇ?
ਬੱਸੀ ਆ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ ਹਾਂਜੀ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ ਬਾਈ। ਤੇ ਫੇਸ ਫੂਸ ਦੇਖਣਾ ਬੈਠਦਾ, ਛੋਟਾ ਜਿਹਾ ਫੇਸ, ਬੋਦੀ ਵਾਦੀ ਪੂਰੀ ਚੰਗੀ, ਟੋਆ ਟੂਆ ਇੱਕ ਨੰਬਰ ਆ ਕਰਮ ਵਾਲੀ ਦੇ। ਜਰਸੀ ਬਰੀਡ ਆ, ਅਸਲ ਕਲਰ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਹੂੰ ਕਿੰਨਾ ਕੁ ਵੈਸੇ ਦਾ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਵਾ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਵਾ ਡਾਕਟਰ, ਮਾਲਕਾਂ ਦੇ ਦੱਸਣ ਦੇ ਹਿਸਾਬ।
ਠੀਕ ਆ, ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਹਾਂਜੀ ਹਾਂਜੀ।
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਜਮਾ ਡਾਕਟਰ,
ਓਕੇ ਬਾਈ, ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਦਾ, ਬਹੁਤ ਸੋਹਣੀ ਫਿਟਿੰਗ, ਇੱਕ ਨੰਬਰ ਲੇਵਾ ਬਾਈ। ਠੰਡੀ ਠੰਡੀ ਕਿਵੇਂ ਆ?
ਜਮਾ ਸੀਲ ਠੰਡੀ ਆ ਡਾਕਟਰ,
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਲਰ ਚੰਗਾ, ਕੱਦ ਵਿੱਡ, ਬਰੀਟ, ਬੱਚਾ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਵੈੜ ਵੀ ਖੈਰ ਬਹੁਤ ਚੰਗੀ ਆ ਬਾਈ। ਲੈ ਬਿਊਟੀ ਚੈੱਕ ਕਰੋ, ਬੋਦੀ ਵਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ, ਕਿਆ ਬਾਤ ਆ। ਲੇਵਾ ਲੂਆ ਬੜਾ ਚੰਗਾ ਹੈ ਨਾ।
ਬਾਹਲੀ ਫਿਟਿੰਗ ਆ ਡਾਕਟਰ ਹਰ ਲੇਵੇ ਦੀ ਜਾਂ ਬੈੜ ਦੀ।
ਹੂੰ ਤੇ ਮੁੱਲ ਭਰਾ ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੋ,
ਠੀਕ ਆ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਰੱਖਾਂਗੇ, ਬਿਲਕੁਲ ਖਿੱਚ ਕੇ ਮੁੱਲ ਰੱਖਾਂਗੇ। ਤੋਰਾ ਬਰੀਟ ਚਮਕ ਚਮਕ ਵੈੜ ਤੇ ਫੁੱਲ ਆ ਬਾਈ। ਤੇ ਧਾਰਾਂ ਕੋਈ ਚੱਕਰ ਨਹੀਂ ਇਹਦੀਆਂ ਵੀ ਬਾਈ ਮਾਰ ਕੇ ਦਿਖਾਉਂਦਾ। ਲੇਵਾ ਬਾਹਲਾ ਫਿੱਟ ਆ ਹਨਾ।
ਬਾਹਲੀ ਫਿੱਟ ਲੇਵੇ ਦੀ ਆ ਡਾਕਟਰ ਸਾਹਿਬ।
ਹੂੰ ਡਾਇਮੰਡ ਪੀਸ ਹੀ ਆ ਬਾਈ, ਕਿਆ ਬਾਤ। ਠੰਡੀ ਬਾਹਲੀ ਆ ਹਨਾ, ਜਿਵੇਂ ਮਰਜੀ ਬੈਠਾ ਰਹੇ, ਕਿਆ ਬਾਤ ਆ ਬਾਈ।
ਜਿਵੇਂ ਮਰਜੀ ਡਾਕਟਰ ਬੈਠਾ ਰਹਿ, ਜਿਵੇਂ ਮਰਜੀ ਚੋਈ ਚੱਲ, ਬਾਸਤਾ ਵੀ ਨਹੀਂ ਕੋਈ।
ਮੋਟਾ ਮੋਟਾ ਚੋਣ, ਇੱਕ ਨੰਬਰ ਚਵਾਈ ਆ, ਪੂਰੀ ਪੋਲੀ ਆ ਨਾ ਚਵਾਈ ਦਾ।
ਜਮਾਂ ਡਾਕਟਰ ਜਿਵੇਂ ਮਰਜੀ ਚੋਈ ਚੱਲ।
ਹੂੰ ਚੋਣ ਹੀ ਦੱਸਦਾ ਕਰਮ ਵਾਲੀ ਦਾ, ਬਾਕੀ ਖੜਕਾ ਸੁਣਦਾ ਵੀਡੀਓ ਦੇ ਵਿੱਚ ਚਵਾਈ ਦਾ।
ਹੂੰ
ਲੈ ਦੂਜੇ ਥਣਾਂ ਦੀ ਚੈੱਕ ਕਰੋ ਚਵਾਈ, ਕਿਆ ਬਾਤ ਹੈ, ਇੱਕ ਨੰਬਰ ਜੋਨ ਆ ਹਨਾ।
ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਹੂੰ ਮੁੱਲ ਵੀ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ।
ਸੀਲ ਠੰਡੀ ਵੀ ਇੰਨੀ ਗਵੜ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬੈਠੀ ਚੱਲ, ਐ ਬਾਹਤਾ ਵੀ ਨੀ ਪੂਰਾ ਵੀ ਲੈ।
ਹੂੰ ਲੇਵਾ ਦੇਖ ਕਿ ਨਹੀਂ, ਪੂਰਾ ਪੰਡ ਵਾਲਾ ਲੇਵਾ।
ਲੈ।
ਹੂੰ ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਤੇ ਮੂਹਰੋਂ ਲੇਵਾ ਦੁਬਾਰੇ ਚੈੱਕ ਕਰਵਾ ਲੈ। ਕਿਆ ਬਾਤ ਆ ਬਾਈ, ਵੱਡੀ ਨਾੜ ਨੂੜ, ਇੱਕ ਨੰਬਰ ਬੱਚਾ ਮਗਰ ਵੱਛੀ, ਫੁੱਲ ਬਰੀਟ, ਉੱਤੋਂ ਪੱਧਰ, ਕੋਈ ਢੂਈ ਨਹੀਂ ਜਗਦੀ। ਦੋਨੇ ਇੱਕ ਨੰਬਰ ਵਹਿੜਾਂ ਨੇ ਹਨਾ ਬਾਈ?
ਹਾਂਜੀ ਹਾਂਜੀ, ਪੰਜਾਬ ਵਾਲੀਆਂ ਜਰਸੀਆਂ ਦੋਨੇ।
ਹੂੰ ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।